ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਰਸ਼ਪਾਲ ਸਿੰਘ ਗਿੱਲ, ਮੁੱਖ ਸੇਵਾਦਾਰ, ਨੈਸ਼ਨਲਿਸਟ ਜਸਟਿਸ ਪਾਰਟੀ। ਦੋਸਤੋ, ਜਿਸ ਤਰੀਕੇ ਦੇ ਨਾਲ ਤੈਨੂੰ ਪਤਾ ਹੈ ਪੰਜਾਬ ਦੇ ਵਿੱਚ ਬਲਾਕ ਸੰਮਤੀ ਔਰ ਜ਼ਿਲ੍ਹਾ ਪਰਿਸ਼ਦ ਦੀਆਂ ਜਿਹੜੀਆਂ ਉਹ ਚੋਣਾਂ ਜਿਹੜੀਆਂ ਹੋ ਰਹੀਆਂ ਨੇ, ਔਰ ਇਹਦੇ ਨਾਲ ਨਾਲ ਹੀ ਇੱਕ ਨਵਜੋਤ ਸਿੰਘ ਸਿੱਧੂ ਦੇ ਜਿਹੜੇ ਮਿਸਿਜ਼ ਨੇ, ਨਵਜੋਤ ਕੌਰ, ਉਹਨਾਂ ਨੇ ਇੱਕ ਗੱਲ ਕਹੀ ਹੈ ਵੀ ਕਿ 5-500 ਕਰੋੜ ਰੁਪਈਆ ਦੇ ਕੇ, ਥੈਲੀਆਂ ਦੇ ਕੇ ਤੇ ਮੁੱਖ ਮੰਤਰੀ ਜਿਹੜੀ ਹੈ ਉਹ ਬਣਦੇ ਨੇ। ਹੋਰ ਵੀ ਬੜੀਆਂ ਗੱਲਾਂ ਕੀਤੀਆਂ ਨੇ ਜਦੋਂ ਉਹ ਉਹਨਾਂ ਦੇ ਹਸਬੈਂਡ ਜਿਹੜੇ ਨਵਜੋਤ ਸਿੱਧੂ ਸੀਗੇ, ਜਦੋਂ ਲੋਕਲ ਬਾਡੀ ਮਿਨਿਸਟਰ ਸੀਗੇ, ਉਦੋਂ ਦੀਆਂ ਗੱਲਾਂ ਦਾ ਵੀ ਉਹਨਾਂ ਨੇ ਜ਼ਿਕਰ ਕੀਤਾ ਹੈ। ਚਲੋ, ਇਹ ਗੱਲ ਤਾਂ ਕੋਈ ਹਜ਼ਮ ਨਹੀਂ ਹੋ ਰਹੀ ਜਿਹੜੀ ਉਹ 500 ਕਰੋੜ ਰੁਪਈਆ ਦੇ ਕੇ ਮੁੱਖ ਮੰਤਰੀ ਬਣਨ ਵਾਲੀ ਗੱਲ ਹੈ। ਲੇਕਿਨ ਇੱਕ ਗੱਲ ਮੈਂ ਤੁਹਾਨੂੰ ਜ਼ਰੂਰ ਕਹਿ ਦੇਣੀ ਚਾਹੁੰਦਾ ਹੈਗਾ ਕਿ ਸਾਡੇ ਪੋਲੀਟੀਕਲ ਜਿਹੜੇ ਲੀਡਰ ਨੇ, ਚਾਹੇ ਉਹ ਕਾਂਗਰਸ ਦੇ ਨੇ, ਚਾਹੇ ਉਹ ਅਕਾਲੀਆਂ ਦੇ ਨੇ, ਚਾਹੇ ਉਹ ਭਾਜਪਾ ਦੇ ਨੇ ਤੇ ਚਾਹੇ ਜਿਹੜੇ ਇਹ ਬੌਕਰ ਵਾਲੇ ਨੇ। ਮਿੱਤਰੋ, ਪੰਜਾਬ ਨੂੰ ਇਹਨਾਂ ਨੇ ਖੂਨ ਪੀ ਕੇ ਪੰਜਾਬ ਦਾ ਤੇ ਇਹਨਾਂ ਨੇ ਨਿਚੋੜ ਦਿੱਤਾ ਪੰਜਾਬ ਨੂੰ। ਔਰ ਮੈਂ ਪਹਿਲਾਂ ਵੀ ਗੱਲ ਕਰਦਾ ਹੁੰਦਾ ਕਿ ਅਫਸਰਸ਼ਾਹੀ ਇੱਕ ਜਰੀਆ ਬਣਾਇਆ ਖੂਨ ਨਿਚੋੜਨ ਦਾ, ਇਹ ਇਹਨਾਂ ਪਾਰਟੀਆਂ ਨੇ ਸਾਰੀਆਂ ਨੇ ਬਣਾਇਆ ਹੈਗਾ। ਚਾਹੇ ਉਹ ਅਕਾਲੀਆਂ ਦਾ ਸੀ, ਚਾਹੇ ਉਹ ਕਾਂਗਰਸ ਦਾ ਸੀ, ਚਾਹੇ ਉਹ ਭਾਜਪਾ ਤਾਂ ਅਕਾਲੀਆਂ ਦੇ ਨਾਲ ਹੀ ਹੁੰਦੀ ਸੀ, ਚਾਹੇ ਉਹ ਤੁਹਾਡਾ ਇਹ ਬੌਕਰ ਵਾਲੇ ਆ ਹੁਣ ਜਿਹੜੇ ਹੈਗੇ ਆ। ਦੇਖੋ, ਮੈਂ ਅਫਸਰਸ਼ਾਹੀ ਨੂੰ ਇੱਕ ਗੱਲ ਕਹਿਣੀ ਚਾਹੁੰਦਾ ਕਿ ਜਿਵੇਂ ਉਹ ਤਰਨਤਾਰਨ ਐਸਐਸਪੀ ਵੀ ਸਸਪੈਂਡ ਹੋਈ, ਉਸ ਤੋਂ ਬਾਅਦ ਹੁਣ ਆਹ ਜਿਹੜਾ ਇੱਥੇ ਦਾ ਐਸਐਸਪੀ ਇੱਥੇ ਆਪਣੇ ਪਟਿਆਲੇ ਸੀਗਾ, ਉਹ ਵੀ ਇਹਨਾਂ ਨੇ ਟ੍ਰਾਂਸਫਰ ਕਰ ਦਿੱਤਾ ਉੱਥੋਂ।
ਮਿੱਤਰੋ, ਕਿਤੇ ਨਾ ਕਿਤੇ ਅਗਰ ਇਹ ਪੋਲੀਟੀਕਲ ਲੋਕ ਜਿਹੜੇ ਨੇ, ਸਿਆਸੀ ਲੋਕ ਜਿਹੜੇ ਨੇ, ਇਹ ਪੰਜਾਬ ਦਾ ਖੂਨ ਪੀਣ ਦੇ ਵਿੱਚ ਜੇ ਜ਼ਿੰਮੇਦਾਰ ਨੇ, ਤੇ ਉੱਥੇ ਹੀ ਅਫਸਰਸ਼ਾਹੀ ਵੀ ਇਹਨਾਂ ਦਾ ਸਹਿਯੋਗ ਕਰ ਰਹੀ ਹੈ। ਔਰ ਇਹਨਾਂ ਨੂੰ ਵੀ ਬੁਰਕੀ ਜ਼ਰੂਰ ਸੁੱਟਦੇ ਹੋਣਗੇ, ਬੁਰਕੀ ਜ਼ਰੂਰ ਪਾਉਂਦੇ ਹੋਣਗੇ। ਮੈਂ ਅਫਸਰਸ਼ਾਹੀ ਨੂੰ ਗੱਲ ਕਹਿਣਾ ਚਾਹੁੰਦਾ, ਕਿਉਂਕਿ ਜਿਸ ਤਰੀਕੇ ਦੇ ਨਾਲ ਉਹ ਦੱਸਿਆ ਗਿਆ ਕਿ ਚੰਡੀਗੜ੍ਹ ਦੇ ਸਰਾਊਂਡਿੰਗ ਜ਼ਮੀਨਾਂ ਦੇ ਉੱਤੇ ਇਹਨਾਂ ਨੇ ਕਬਜ਼ੇ ਕੀਤੇ ਆ, ਕਿਤੇ ਨਾ ਕਿਤੇ ਨਾ ਕੋਈ ਨਾ ਕੋਈ, ਚਲੋ 500 ਕਰੋੜ ਵਾਲੀ ਗੱਲ ਤਾਂ ਜਿਹੜੀ ਹੈ ਉਹ ਹਜ਼ਮ ਮੇਰੇ ਨਹੀਂ ਹੋ ਰਹੀ, ਲੇਕਿਨ ਜੋ ਕੁਛ ਉਹਨਾਂ ਨੇ ਹੋਰ ਗੱਲਾਂ ਕੀਤੀਆਂ ਨੇ, ਉਹ ਸਰਾਊਂਡਿੰਗ ਜ਼ਮੀਨਾਂ ਦੇ ਕੈਪਚਰਿੰਗ ਕਰਨ ਦੀਆਂ, ਕਬਜ਼ੇ ਕਰਨ ਦੀਆਂ, ਉਹਨਾਂ ਦੇ, ਉਹ ਤੈਨੂੰ ਦਿਸਦਾ ਹੀ ਹੈਗਾ ਕਿ ਕਿਸ ਤਰੀਕੇ ਦੇ ਨਾਲ ਹੈ, ਮੇਰੇ ਕਹਿਣ ਦੀ ਜ਼ਰੂਰਤ ਨਹੀਂ ਹੈ। ਇਹਨਾਂ ਦੇ ਅਸੈਟਸ ਵਗੈਰਾ ਜਿਹੜੇ ਨੇ ਜਾਂ ਦੂਸਰੇ ਚੌਥੇ ਨੇ ਇਹਨਾਂ ਦੇ, ਅਗਰ ਇਹਨਾਂ ਦੀ ਛਾਣਬੀਣ ਕੀਤੀ ਜਾਵੇ ਤੇ ਤੈਨੂੰ ਪਤਾ ਲੱਗ ਜਾਏਗਾ ਕਿ ਪੰਜਾਬ ਦਾ ਕਿੰਨਾ ਕੁ ਖੂਨ ਇਹਨਾਂ ਲੋਕਾਂ ਨੇ ਜਿਹੜਾ ਹੈ ਪੀਤਾ ਹੈਗਾ। ਸਾਰੀਆਂ ਪਾਰਟੀਆਂ ਜਿਹੜੀਆਂ ਇਹ ਜ਼ਿੰਮੇਵਾਰ ਨੇ। ਹੁਣ ਸਥਿਤੀ ਇਹ ਆ ਜਾਂਦੀ ਹੈ ਕਿ ਪੰਜਾਬ ਨੂੰ ਬਚਾਇਆ ਕਿਵੇਂ ਜਾਵੇ, ਕਿਉਂਕਿ ਪੰਜਾਬ ਇੱਕ ਐਸਾ ਸੂਬਾ ਸੀ ਜਿੱਥੇ ਜਦੋਂ ਕਿਤੇ ਲਾਅ ਐਂਡ ਆਰਡਰ ਦੀ ਇੱਕ ਸਮੱਸਿਆ ਹੁੰਦੀ ਸੀ ਤੇ ਉਹਨੂੰ ਕਿਹਾ ਜਾਂਦਾ ਸੀਗਾ ਕਿ ਪੰਜਾਬ ਇੱਕ ਸ਼ਾਂਤੀ ਪ੍ਰਿਯ ਸਟੇਟ ਹੈਗੀ ਹੈ। ਔਰ ਕਿਹਾ ਜਾਂਦਾ ਹੁੰਦਾ ਸੀਗਾ ਕਿ ਜਦੋਂ ਕਿਤੇ ਕਿਸੇ ਸਟੇਟ 'ਚ ਜ਼ਿਆਦਾ ਗੁੰਡਾਗਰਦੀ ਹੁੰਦੀ ਸੀ ਕਿ ਤੁਹਾਡੇ ਤਾਂ ਯਾਰ ਯੂਪੀ ਬਿਹਾਰ ਬਣ ਗਿਆ ਹੈਗਾ। ਲੇਕਿਨ ਅੱਜ ਦੀ ਪੋਜੀਸ਼ਨ ਇਹ ਬਣ ਗਈ, ਉਲਟਾ ਕੰਮ ਹੋ ਗਿਆ ਕਿ ਯੂਪੀ ਬਿਹਾਰ ਦੇ ਵਿੱਚ ਅਗਰ ਕਿਤੇ ਕੋਈ ਗੁੰਡਾਗਰਦੀ ਹੁੰਦੀ ਜਾਂ ਕਿਸੇ ਹੋਰ ਸਟੇਟ 'ਚ ਗੁੰਡਾਗਰਦੀ ਹੁੰਦੀ ਹੈ ਤੇ ਉਹ ਕਹਿੰਦੇ ਨੇ ਇਹ ਤਾਂ ਤੁਸੀਂ ਪੰਜਾਬ ਬਣਾ ਦਿੱਤਾ। ਯਾਨੀ ਕਿ ਪੰਜਾਬ ਇੰਨਾ ਲਾਅ ਐਂਡ ਆਰਡਰ ਦੇ ਮਾਮਲੇ ਦੇ ਵਿੱਚ, ਕਰਪਸ਼ਨ ਦੇ ਮਾਮਲੇ ਵਿੱਚ, ਭ੍ਰਿਸ਼ਟਾਚਾਰ ਦੇ ਮਾਮਲੇ ਦੇ ਵਿੱਚ ਇੰਨਾ ਕੁ ਜਿਹੜਾ ਉਹ ਲਿਪਤ ਹੋ ਗਿਆ। ਮੈਂ ਵਾਰ-ਵਾਰ ਇੱਕ ਗੱਲ ਅਫਸਰਸ਼ਾਹੀ ਨੂੰ ਕਹਿਣੀ ਚਾਹੁੰਦਾ ਹੈਗਾ ਕਿ ਤੁਸੀਂ ਇਸਤੇਮਾਲ ਨਾ ਹੋ। ਤੁਸੀਂ ਇਹ ਮੈਂ ਟਿਸ਼ੂ ਪੇਪਰ ਤੇ ਨਹੀਂ ਕਹਾਂਗਾ, ਲੇਕਿਨ ਮਸਲਾ ਇਹ ਹੈ ਵੀ ਇਸਤੇਮਾਲ ਤੁਹਾਨੂੰ ਜ਼ਰੂਰ ਕਰਦੇ ਨੇ ਔਰ ਯੂਜ਼ ਐਂਡ ਥਰੋ ਦੀ ਗੱਲ ਜਿਹੜੀ ਹੈਗੀ ਹੈ, ਇਹ ਹੁੰਦੀ ਹੈਗੀ ਹੈ। ਔਰ ਬਾਅਦ ਦੇ ਵਿੱਚ ਭੁਗਤਾਨ ਤੁਹਾਨੂੰ ਮਿੱਤਰੋ ਕਰਨਾ ਪੈਂਦਾ ਹੈ। ਮੈਂ ਗੱਲ ਕਹਿ ਦਿੰਦਾ। ਹੁਣ ਐਸਐਸਪੀ ਸਾਹਿਬਾਨ ਜਿਹੜਾ ਪਟਿਆਲੇ ਵਾਲਾ, ਗਲਤੀ ਤਾਂ ਉਹਨਾਂ ਨੇ ਕੀਤੀ ਹੈ।
ਗਲਤੀ ਜਿਹੜੀ ਸੀਗੀ ਉਹ SSP ਜਿਹੜੀ ਤਰਨਤਾਰਨ ਸੀ, ਉਹਨਾਂ ਨੇ ਵੀ ਕੀਤੀ ਹੈਗੀ ਆ। ਇੱਕ ਉਹ ਦਿਹਾਤੀ ਜਿਹੜਾ ਸੀਗਾ, ਅੰਮ੍ਰਿਤਸਰ ਦਿਹਾਤੀ ਦਾ ਸੀਗਾ, ਜਾਂ ਦੋ DSP ਸੀਗੇ, ਜਾਂ ਕੋਈ ਇਹ ਫਿਲੌਰ ਇੱਕ SHO ਦੀ ਗੱਲ ਸੀਗੀ, ਜਾਂ ਐਸੀਆਂ ਕਈ ਉਦਾਹਰਨਾਂ ਨੇ, ਬਹੁਤ ਉਦਾਹਰਨਾਂ ਹੈਗੀਆਂ ਨੇ। ਮੈਂ ਇੱਕ ਆਸ ਰੱਖਦਾ ਸੀਗਾ ਪਹਿਲਾਂ, ਉਹ ਇਹ ਆਸ ਰੱਖਦਾ ਹੁੰਦਾ ਸੀਗਾ ਕਿ ਆਹ ਜਿਹੜੀ ਨਵੀਂ ਪੀੜ੍ਹੀ ਆਈ ਸੀ, ਜਿਹੜੀ ਮੈਂ ਆਸ ਰੱਖਦਾ ਸੀ ਕਿ 2005 ਤੋਂ ਬਾਅਦ ਜਿਹੜੀ, ਜਾਂ 6 ਤੋਂ ਬਾਅਦ ਜਿਹੜੇ ਲੋਕ ਆਏ ਨੇ, ਈਵਨ ਮੈਂ ਇਹ ਆਸ ਰੱਖਦਾ ਹੁੰਦਾ ਸੀ ਕਿ 2000 ਤੋਂ ਬਾਅਦ ਜਿਹੜੀ ਭਰਤੀ ਹੋਈ ਹੈ, ਚਾਹੇ ਉਹ ਸਿਵਲ ਦੀ ਭਰਤੀ ਹੋਈ ਹੈ, ਚਾਹੇ ਉਹ ਪੁਲਿਸ ਪ੍ਰਸ਼ਾਸਨ ਦੀ ਭਰਤੀ ਹੋਈ ਹੈ, ਕਿਉਂਕਿ ਪੜ੍ਹੇ ਲਿਖੇ ਔਰ ਪੜ੍ਹੀਆਂ ਲਿਖੀਆਂ ਜਿਹੜੀਆਂ ਕੁੜੀਆਂ ਨੇ, ਸਾਡੀਆਂ ਧੀਆਂ ਨੇ, ਭੈਣਾਂ ਨੇ, ਆਈਆਂ ਸਨ, ਇਹ ਬਦਲਾਅ ਜ਼ਰੂਰ ਆਏਗਾ, ਇਹ ਐਕਸੈਪਟ ਨਹੀਂ ਕਰਨਗੀਆਂ ਇਹ ਜਿਹੜੀ ਗਲਤ ਨੀਤੀਆਂ ਨੇ ਸਰਕਾਰ ਦੀਆਂ। ਲੇਕਿਨ ਮਸਲਾ ਇੱਥੇ ਇਹ ਹੋ ਗਿਆ ਕਿ ਮੈਂ ਅੱਜ ਵੀ ਦੇਖਦਾ ਹੈਗਾ, ਅੱਜ ਦੀ ਡੇਟ 'ਚ ਵੀ ਮੈਂ ਦੇਖਦਾ ਹੈਗਾ ਕਿ ਉਹੀ ਐਟੀਟਿਊਡ ਹੈ, ਉਹੀ ਐਟੀਟਿਊਡ ਹੈ। ਉਸੇ ਤਰੀਕੇ ਦੇ ਨਾਲ ਇਹ ਪੋਲੀਟੀਕਲ ਜਿਹੜੇ ਲੋਕ ਨੇ, ਆਕਾ ਨੇ, ਚਾਹੇ ਕੋਈ ਵੀ ਹੈ, ਚਾਹੇ ਉਹ ਕੋਈ ਵੀ ਬੈਠ ਗਿਆ, ਉਹਨਾਂ ਦੀ ਜਿਹੜੀ ਹੈਗੀ ਗੁਲਾਮੀ ਕਰਦੇ ਆ। ਔਰ ਉਸੇ ਤਰੀਕੇ ਦੇ ਨਾਲ ਹੀ ਕਰਪਸ਼ਨ ਜਿਹੜੀ ਹੈ ਉਹ ਜ਼ੋਰਾਂ ਤੇ ਹੈਗੀ। ਮੈਂ ਬਿਲਕੁਲ, ਮੈਂ ਪਹਿਲਾਂ ਬਹੁਤ ਕਰਦਾ ਸੀ, ਮੈਂ ਸਿਸਟਮ ਦੇ ਵਿੱਚ ਮੈਂ ਅਫਸਰਸ਼ਾਹੀ ਨਾਲ ਵੀ ਮੈਂ ਕਰਦਾ ਸੀ, ਲੇਕਿਨ ਜਦੋਂ ਡੂੰਘਾਈ ਦੇ ਵਿੱਚ ਜਦੋਂ ਸਿਸਟਮ ਨੂੰ ਜਾ ਕੇ ਤੁਸੀਂ ਵਾਚ ਕਰੋ, ਥੋੜ੍ਹਾ ਜਿਹਾ ਪੋਲਿਟਿਕਸ ਦੇ ਵਿੱਚ ਵੀ ਪਿਛਲੇ 8-10 ਸਾਲ ਤੋਂ, ਅੱਵਲ ਤੇ ਮੈਂ ਬਹੁਤ ਜ਼ਿਆਦਾ 25-30 ਸਾਲ ਚ ਸਿਆਸਤ ਸੀ, ਲੇਕਿਨ ਵਿੱਚ ਮੈਂ ਛੱਡ ਗਿਆ ਸੀਗਾ, ਲੇਕਿਨ ਪਿਛਲੇ ਐਕਟਿਵ ਮੈਂ ਹੋ ਗਿਆ 6-7 ਸਾਲ ਤੋਂ। ਲੇਕਿਨ ਜਿੱਥੋਂ ਤੱਕ ਮੈਂ ਦੇਖਿਆ ਹੈਗਾ ਕਿ ਦੇਖੋ, ਇਹ ਸਿਸਟਮ ਚੇਂਜ ਨਹੀਂ ਹੋਇਆ। ਪੜ੍ਹੇ ਲਿਖੇ ਅਫਸਰ ਆਉਣ ਦੇ ਬਾਵਜੂਦ ਵੀ, ਕਿਉਂਕਿ ਹੁਣ MA, PhD ਤੇ ਜਿਹੜੇ ਨੇ ਉਹ ASI ਵਗੈਰਾ, ਜਿਹੜੇ ਕਾਂਸਟੇਬਲ ਵਗੈਰਾ ਨੇ, ਇਹੋ ਜਿਹੇ ਜਿਹੜੇ ਲੋਕ ਨੇ ਉਹ ਵੀ ਲੱਗੇ ਹੋਏ ਨੇ, ਉਹ ਭਰਤੀ ਨੇ, ਇੰਸਪੈਕਟਰਸ ਭਰਤੀ ਨੇ, IAS ਜਾਂ IPS ਤਾਂ ਉਹਨਾਂ ਦੀ ਨੈਚੁਰਲ ਕੁਆਲੀਫਿਕੇਸ਼ਨਾਂ ਜਿਹੜੀਆਂ ਨੇ ਉਹਨਾਂ ਦੀਆਂ ਹਾਈਲੀ ਹੋਣਗੀਆਂ। ਲੇਕਿਨ ਇਸ ਤਰੀਕੇ ਦੇ ਨਾਲ ਫਿਰ ਇਹਨਾਂ ਦੇ ਗੁਲਾਮ ਬਣ ਕੇ ਜਿਹੜੇ ਕੰਮ ਕਰਦੇ ਨੇ ਔਰ ਉਹਨਾਂ ਦਾ ਭੁਗਤਾਨ ਵੀ ਕਰਨਾ ਪੈਂਦਾ। ਸਾਹਮਣੇ ਤੁਹਾਡੇ ਭੁਗਤਾਨ ਆ ਗਿਆ, ਚਾਹੇ ਉਹ ਜਿਹੜੇ CBI ਕੋਰਟਾਂ ਜਿਹੜੀਆਂ ਨੇ ਉਹਨਾਂ ਨੂੰ ਫੜ ਫੜ ਅੰਦਰ ਦੇਈ ਜਾ ਰਹੀਆਂ ਨੇ ਔਰ ਹਾਈ ਕੋਰਟਾਂ, ਸੁਪਰੀਮ ਕੋਰਟਾਂ ਦੇ ਜਿਹੜੇ ਨੇ ਉਹ ਤੁਹਾਨੂੰ ਚੱਕਰ ਜਿਹੜੇ ਉਹ ਕੱਟਣੇ ਪੈ ਰਹੇ ਨੇ, ਉਮਰ ਕੈਦਾਂ ਹੋ ਰਹੀਆਂ ਨੇ, ਤੁਹਾਡੀਆਂ ਸਸਪੈਂਸ਼ਨਜ਼ ਹੋ ਰਹੀਆਂ ਨੇ, ਹਾਈ ਕੋਰਟਾਂ ਦੇ ਵਿੱਚ ਘੜੀਸੇ ਜਾ ਰਹੇ ਹੋ, ਹਰਾਸਮੈਂਟਾਂ ਹੁੰਦੀਆਂ ਨੇ। ਔਰ ਜੇ ਇਹ ਜਿਹੜੇ ਪੋਲੀਟੀਕਲ ਲੋਕ ਨੇ ਤੁਹਾਨੂੰ ਮਿਸਯੂਜ਼ ਕਰਕੇ ਤੇ ਬਸ ਆਪਣਾ ਮਸਲਾ ਕੱਢ ਕੇ ਤੇ ਮੈਂ ਕੌਣ ਤੇ ਤੂੰ ਕੌਣ, ਕੋਈ ਮੁੜ ਕੇ ਪੁੱਛਦਾ? ਦੱਸੋ, ਪੁੱਛਦਾ? ਉਹ ਅਜੀਤ ਸਿੰਘ ਸੀਗਾ ਜਿਹੜਾ, ਉਹ ਜਿਹੜਾ DIG ਸੀਗਾ ਜਾਂ ਉਹ ਦੂਸਰੇ ਚੌਥੇ ਜਿਹਨਾਂ ਨੂੰ, ਉਸ ਤੋਂ ਬਾਅਦ ਕੀ ਹੁੰਦਾ ਕਿ ਜਦੋਂ ਸਿਸਟਮ ਦੇ ਵਿੱਚ ਤੁਸੀਂ ਅਲੱਗ ਥਲੱਗ ਪੈ ਜਾਂਦੇ ਹੋ, ਜਦੋਂ ਸਮਾਜ ਦੇ ਵਿੱਚ ਅਲੱਗ ਥਲੱਗ ਪੈ ਜਾਂਦੇ ਹੋ, ਪਰਿਵਾਰਕ ਤੌਰ ਤੇ ਅਲੱਗ ਥਲੱਗ ਪੈ ਜਾਂਦੇ ਹੋ, ਤੁਹਾਡੇ ਤੇ ਇੱਕ ਠੱਪਾ ਲੱਗ ਜਾਂਦਾ, ਕਰਪਸ਼ਨ ਦਾ ਠੱਪਾ ਲੱਗ ਜਾਂਦਾ, ਬੁਰੀਆਂ ਚੀਜ਼ਾਂ ਦਾ ਠੱਪਾ ਲੱਗ ਜਾਂਦਾ ਹੈਗਾ। ਉਦੋਂ ਤੁਸੀਂ ਫਿਰ ਲੋਨਲੀ ਜਦੋਂ ਮਹਿਸੂਸ ਕਰਦੇ ਹੋ, ਜਦੋਂ ਫਿਰ ਤੁਹਾਨੂੰ ਕੋਰਟਾਂ ਘੜੀਸਦੀਆਂ ਨੇ, ਤੁਹਾਨੂੰ ਪੁਲਿਸਾਂ ਘੜੀਸਦੀਆਂ ਫਿਰਦੀਆਂ ਨੇ, CBI ਘੜੀਸਦੀ ਫਿਰਦੀ ਹੈ, ED ਘੜੀਸਦੀ ਫਿਰਦੀ ਹੈਗੀ ਹੈ, ਉਹ ਉਦੋਂ ਫਿਰ ਜਦੋਂ ਜਿਹੜਾ ਹੈਗਾ, ਉਦੋਂ ਇਹ ਕੋਈ ਵੀ ਹਾਅ ਦਾ ਨਾਅਰਾ ਨਹੀਂ ਮਾਰਦਾ ਇਹ ਪੋਲੀਟੀਕਲ ਆਦਮੀ। ਪਰ ਮੈਂ ਹੈਰਾਨੀ ਦੀ ਗੱਲ ਹੈਗੀ ਹੈ ਕਿ ਮੈਂ ਏਡੇ ਏਡੇ ਵੱਡੇ ਘਪਲੇ ਸਿਆਸੀ ਲੋਕ ਕਰਦੇ ਨੇ, ਇਹਨਾਂ ਦੇ ਸਿਹਤ ਤੇ ਕੋਈ ਅਸਰ ਨਹੀਂ ਪੈਂਦਾ ਹੈ। ਔਰ ਇਹ ਹਜ਼ਾਰਾਂ ਕਰੋੜ ਰੁਪਇਆ, ਲੱਖਾਂ ਕਰੋੜ ਰੁਪਇਆ ਦੇ ਜਿਹੜੇ ਨੇ ਇਹ ਘਪਲੇ ਕਰਦੇ ਨੇ ਸਾਰੇ ਜਿੰਨੇ ਇਹ ਪੋਲੀਟੀਕਲ ਲੋਕ ਨੇ। ਸੋ ਮੈਂ ਅਫਸਰਸ਼ਾਹੀ ਨੂੰ ਇਹੀ ਕਹਿਣਾ ਚਾਹਾਂਗਾ ਕਿ ਤੁਸੀਂ ਆਪਣੇ ਫਰਜ਼ ਨੂੰ ਪਛਾਣੋ ਤੇ ਤੁਸੀਂ ਆਪਣਾ ਡਿਊਟੀ ਜਿਹੜੀ ਹੈ ਉਹ ਇਮਾਨਦਾਰੀ ਦੇ ਨਾਲ ਕਰੋ। ਮੈਂ ਵਾਰ-ਵਾਰ ਕਹਿ ਰਿਹਾ ਕਿ ਡਿਊਟੀ ਤੇ ਇਹਨਾਂ ਨੇ ਤੁਹਾਡੇ ਕੋਲੋਂ ਹੀ ਕਰਵਾਉਣੀ ਹੈਗੀ ਹੈ, ਆਪਣੀ ਫਜ਼ੀਹਤ ਕਿਉਂ ਕਰਵਾਉਂਦੇ ਹੋ? ਹੁਣ ਮੈਂ ਤੈਨੂੰ ਲਿਖ ਕੇ ਦੇ ਦੇਣਾ ਕਿ ਇਹ ਪਟਿਆਲੇ ਵਾਲਾ SSP ਜਿਹੜਾ ਘੜੀਸਿਆ ਜਾਏਗਾ, ਇਹ ਵੀ ਘੜੀਸਿਆ ਜਾਏਗਾ। ਪਰ ਇਸ ਤੋਂ ਬਾਅਦ ਜਦੋਂ ਸਰਕਾਰ ਕਿਤੇ ਚੇਂਜ ਹੋ ਗਈ, ਇਹ ਝਾੜੂ ਵਾਲਿਆਂ ਦੀ ਸਰਕਾਰ ਤਾਂ ਚੇਂਜ ਹੋਣੀ ਹੈ, ਮੁੜ ਕੇ ਇਹਨਾਂ ਨੇ ਆਹ ਜਿਹੜੇ ਮੁੱਖ ਮੰਤਰੀ ਆ, ਦੂਜੇ ਚੌਥੇ ਹੈਗੇ, ਇਹਨਾਂ ਦੀਆਂ ਫੈਮਲੀਆਂ ਫੂਮਲੀਆਂ ਤਾਂ ਬਾਹਰ ਨੇ ਸਾਰੀਆਂ, ਇਹਨਾਂ ਨੇ ਭੱਜ ਜਾਣਾ, ਇਹਨਾਂ ਨੇ ਦੌੜ ਜਾਣਾ ਇਹਨਾਂ ਨੇ, ਮੰਤਰੀਆਂ ਸ਼ੰਤਰੀਆਂ ਨੇ। ਘੜੀਸੇ ਫਿਰ ਤੁਸੀਂ ਜਾਣਾ ਹੈਗਾ। ਇਹ ਸਾਰੀ ਮੁੜ ਕੇ ਜਿਹੜਾ ਨਜ਼ਲਾ ਡਿੱਗਣਾ, ਜਿੰਨੀ ਜਿਹੜੀ ਗੁੱਸਾ ਡਿੱਗਣਾ ਹੈਗਾ, ਤੁਹਾਡੇ ਅਫਸਰਸ਼ਾਹੀ ਦੇ ਉੱਤੇ ਡਿੱਗਣਾ ਹੈਗਾ। ਸੋ ਤੁਸੀਂ ਸੁਧਰ ਜਾਓ, ਕਿਉਂ ਕਰਦੇ ਹੋ ਇਸ ਤਰੀਕੇ ਦੇ ਨਾਲ ਇਹਨਾਂ ਲੋਕਾਂ ਦੇ? ਦੇਖੋ ਨਾ, ਇਹ ਇੱਕ ਕੰਪੈਰੀਟਿਵਲੀ ਆਪਾਂ ਨੂੰ ਇਹਨਾਂ ਨੂੰ ਦੇਖਿਆ ਜਾਵੇ ਕਿ ਇਹ ਤੁਹਾਡੇ, ਮਤਲਬ, ਇਹ ਪੋਲੀਟੀਕਲ ਜਿਹੜੇ ਲੋਕ ਨੇ, ਇਹ ਉੱਠ ਕੇ ਮੰਤਰੀ ਬਣ ਜਾਂਦੇ ਨੇ, ਉੱਠ ਕੇ ਸੰਤਰੀ ਬਣ ਜਾਂਦੇ ਨੇ, MLA ਬਣ ਜਾਂਦੇ। ਠੀਕ ਹੈ, ਡੈਮੋਕ੍ਰੈਟਿਕ ਸੈਟਅਪ ਹੈ, ਹਰ ਆਦਮੀ ਨੂੰ ਅਧਿਕਾਰ ਹੈ ਬਣਨ ਦਾ, ਉਹ ਬਣਦਾ ਹੈਗਾ। ਲੇਕਿਨ ਦੇਖੋ, ਉਹ ਸਿਸਟਮ ਹੈ, ਸਿਸਟਮ ਦੇ ਵਿੱਚ ਰਹਿਣਾ ਤਾਂ ਹਰ ਆਦਮੀ ਦਾ ਜਿਹੜਾ ਹੈਗਾ ਉਹ ਫਰਜ਼ ਬਣਦਾ ਕਿ ਨਹੀਂ ਬਣਦਾ ਹੈਗਾ?
ਬੋਲੀ ਜਾਂਦੇ ਨੇ, ਇਹ ਹੋ ਗਿਆ ਜੀ, ਉਹ ਹੋ ਗਿਆ ਜੀ, ਐਸੇ ਹੋ ਗਿਆ ਜੀ, ਵੈਸੇ ਹੋ ਗਿਆ ਜੀ। ਸੋ ਮੈਂ ਲਾਸਟ ਦੇ ਵਿੱਚ ਇਹੀ ਕਹਾਂਗਾ ਕਿ ਤੇ ਅਪੀਲ ਕਰਾਂਗਾ ਮੈਂ ਅਫਸਰਸ਼ਾਹੀ ਨੂੰ ਕਿ ਬਰਾਏ ਮਿਹਰਬਾਨੀ, ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਭੁਗਤਾਨ ਤੁਹਾਨੂੰ ਕਰਨਾ ਪੈਣਾ। ਅਗਰ ਤੁਸੀਂ ਗਲਤ ਕੰਮ ਕਰੋਗੇ ਤਾਂ ਗਲਤ ਚੀਜ਼ ਦਾ ਨਤੀਜਾ ਭੁਗਤਾਨ ਕਰਨਾ ਪੈਣਾ। ਇੱਕ ਫਾਰਮੂਲਾ ਜ਼ਿੰਦਗੀ ਦਾ ਕਿ ਗਲਤ ਕੰਮ ਦਾ ਨਤੀਜਾ ਹਮੇਸ਼ਾ ਗਲਤ ਨਿਕਲਦਾ ਔਰ ਸਹੀ ਕੰਮ ਦਾ ਨਤੀਜਾ ਹਮੇਸ਼ਾ ਸਹੀ ਨਿਕਲਦਾ। ਇਹ ਜੀਵਨ ਦਾ ਫਾਰਮੂਲਾ ਹੈਗਾ। ਜਿਸ ਤਰੀਕੇ ਨਾਲ ਅਲਜਬਰੇ ਦੇ ਫਾਰਮੂਲੇ ਦੇ ਆਪਾਂ ਇੱਕ ਪੜ੍ਹਦੇ ਹੁੰਦੇ ਸੀ, ਉਹ ਇੱਕ ਫਾਰਮੂਲਾ ਹੁੰਦਾ ਸੀ A ਦੀ 2 B ਦੀ 2 ਵਾਲਾ, ਔਰ ਉਹਦੇ ਨਾਲ ਸਾਰਾ ਅਲਜਬਰਾ ਹੱਲ ਹੁੰਦਾ ਸੀ। ਤੇ ਜ਼ਿੰਦਗੀ ਦਾ ਵੀ ਫਾਰਮੂਲਾ, ਗਲਤ ਕੰਮ ਦਾ ਨਤੀਜਾ ਗਲਤ ਨਿਕਲਣਾ, ਸਹੀ ਦਾ ਕੰਮ ਦਾ ਨਤੀਜਾ ਹਮੇਸ਼ਾ ਸਹੀ ਨਿਕਲਣਾ। ਔਰ ਭੁਗਤਾਨ ਤੁਹਾਨੂੰ ਕਰਨਾ ਪੈਣਾ। ਇਹਨਾਂ ਪੋਲੀਟੀਕਲ ਬੰਦਿਆਂ ਨੇ ਕਿਸੇ ਨੇ ਕੋਈ ਹਾਅ ਦਾ ਨਾਅਰਾ ਨਹੀਂ ਮਾਰਨਾ ਹੈਗਾ। ਹੁਣ ਤੁਹਾਨੂੰ ਪਤਾ ਹੈ ਇਸ ਗੱਲ ਦੇ ਉੱਤੇ ਉਹ ਜਿਹੜਾ ਉਹਨੇ ਗੱਲ ਕੀਤੀ ਹੈ ਕਿ ਜਿਹੜਾ ਇਹਨਾਂ ਦਾ ਕਾਂਗਰਸ ਦਾ ਪ੍ਰਧਾਨ ਹੈਗਾ, ਉਹ ਜਾ ਕੇ ਉਹ ਗਲਾਸੀ ਮਾਰਦਾ ਉਹਦੇ ਨਾਲ, ਮੁੱਖ ਮੰਤਰੀ ਨਾਲ। ਉਹਦੀ ਵਜ੍ਹਾ ਹੈਗੀ ਹੈ ਕਿ ਉਹ ਜਿੰਨੇ ਵੀ ਉਹਨੇ ਘਪਲੇ ਕੀਤੇ ਨੇ, ਚਾਹੇ ਉਹ ਬਾਡੀ ਬੱਸਾਂ ਦੀਆਂ ਦਾ ਘਪਲਾ ਕੀਤਾ ਜਾਂ ਹੋਰ ਕੋਈ ਮੇਰਾ ਖਿਆਲ ਜ਼ਮੀਨ ਦੇ ਵੀ ਕੋਈ ਚੱਲ ਰਹੇ ਨੇ, ਦੂਸਰੇ ਵੀ ਚੱਲਦਾ, ਇਹ ਇੱਕ ਦੂਜੇ ਦੇ ਮਤਲਬ ਗੱਡ ਸਾਂਢੂ ਜਿਹੜੇ ਨੇ ਉਹ ਬਣੇ ਹੋਏ ਨੇ। ਉਹ ਕਹਿੰਦਾ ਜੀ, ਉਹ ਕਹਿੰਦਾ ਗੱਡ ਸਾਂਢੂ ਕਿਤੇ, ਉਹ ਕਹਿੰਦਾ ਗੱਡ ਸਾਂਢੂ ਇਸ ਕਰਕੇ ਹੈਗਾ ਕਿ ਤੇਰੀ ਗੱਡੇ ਦਾ ਊਠ ਨਾ ਉਹ ਵੀ ਕਿੱਕਰ ਦਾ ਤੇ ਮੇਰੇ ਗੱਡੇ ਦਾ ਊਠ ਨਾ ਉਹ ਵੀ ਕਿੱਕਰ ਦਾ, ਇਹਦੇ ਨਾਲ ਅਸੀਂ ਗੰਢ ਸਾਂਢੂ, ਉਹ ਸਾਂਢੂ ਬਣ ਗਿਆ। ਸੋ ਇਹਨਾਂ ਨੇ ਮੁੜ ਕੇ ਸਾਂਢੂ ਸਾਂਢੂ ਬਣ ਜਾਣਾ ਹੈਗਾ, ਮੈਂ ਤੁਹਾਨੂੰ ਦੱਸਾਂ ਹੈਗਾ। ਮਾਇਆ ਇਹਨਾਂ ਦੀ ਪਤਨੀ ਹੈਗੀ ਆ, ਇਹ ਇਹਨਾਂ ਨੇ ਸਾਂਢੂ ਬਣ ਜਾਂਦਾ। ਇਹ ਸਾਂਢੂ ਨੇ, ਗੱਡ ਸਾਂਢੂ ਨੇ, ਇਹ ਊਠਣੇ ਇਹਨਾਂ ਦੇ ਕਿੱਕਰ ਦੇ ਨੇ ਦੋਹਾਂ ਦੇ, ਸਾਰਿਆਂ ਸਿਸਟਮਾਂ ਦੇ ਵਿੱਚ। ਇਹ ਤੇ ਮੈਂ ਗੱਲ ਕਹਿਣੀ ਚਾਹਾਂਗਾ ਅਫਸਰਸ਼ਾਹੀ ਨੂੰ। ਦੂਸਰੀ ਮੈਂ ਗੱਲ ਕਹਿਣੀ ਚਾਹਾਂਗਾ ਸਾਡੇ ਜਿਹੜੇ ਨੈਸ਼ਨਲਿਸਟ ਜਸਟਿਸ ਪਾਰਟੀ ਦੇ ਲੋਕ ਨੇ, ਉਹਨਾਂ ਨੂੰ ਇਹ ਕਹਿਣੀ ਚਾਹੁੰਦਾ ਕਿ ਦੋਸਤੋ ਦੇਖੋ, ਗੱਲ ਇੱਕ ਹੈ ਕਿ ਤੁਸੀਂ ਕਮਰ ਕੱਸੇ ਜਿਹੜੇ ਨੇ ਉਹ ਬੰਨ੍ਹ ਲਓ, ਮੇਰੀ ਗੱਲ ਸੁਣੋ, ਡਰੋ ਨਾ, ਕਰੋ ਜਾਂ ਮਰੋ ਵਾਲੀ ਨੀਤੀ ਅਪਣਾਓ ਅਗਰ ਪੰਜਾਬ ਨੂੰ ਬਚਾਉਣਾ, ਨਹੀਂ ਤਾਂ ਪੰਜਾਬ ਜਿਹੜਾ ਹੈਗਾ ਉਹ ਲੁੱਟਿਆ ਜਾਊਗਾ। ਇਹ ਸਾਰੇ ਜਿਹੜੇ ਨੇ ਇੱਕੋ ਹੀ ਨੇ, ਇਹ ਜੁੰਡਲੀ ਇੱਕੋ ਹੀ ਹੈਗੀ ਹੈ, ਚਾਹੇ ਭਾਜਪਾ ਹੈ, ਚਾਹੇ ਕਾਂਗਰਸ ਹੈ, ਚਾਹੇ BJP ਹੈ, ਚਾਹੇ ਅਕਾਲੀ ਹੈਗੇ ਨੇ, ਇਹ ਸਾਰੇ ਇੱਕ ਨੇ ਬੰਦੇ ਇਹ। ਔਰ ਇਹ ਇਹਨਾਂ ਦਾ ਮੇਨ ਮਕਸਦ ਹੈਗਾ ਖੂਨ ਪੀਣਾ, ਗਰੀਬਾਂ ਦਾ ਗੁੰਮਰਾਹ ਕਰਨਾ। ਪੈਸਾ ਇਹਨਾਂ ਨੇ ਇੰਨਾ ਇਕੱਠਾ ਕਰ ਲਿਆ ਹੈਗਾ ਕਿ ਇਹਨਾਂ ਨੂੰ ਢਾਉਣਾ ਜਿਹੜਾ ਹੈਗਾ ਬੜਾ ਇੱਕ ਟਫ ਜੌਬ ਹੋ ਗਈ ਹੈ। ਲੇਕਿਨ ਜਦੋਂ ਇਕੱਠ ਹੁੰਦਾ ਹੈ, ਜਦੋਂ ਲੋਕ ਇਕੱਠੇ ਹੋ ਜਾਂਦੇ ਨੇ, ਲੋਕ ਮੂਵਮੈਂਟ ਬਣ ਜਾਂਦੀ ਹੈ, ਫਿਰ ਬੜੇ ਬੜੇ ਜਿਹੜੇ ਲੋਕ ਹੁੰਦੇ ਨੇ ਉਹ ਗੋਡੇ ਟੇਕ ਜਾਂਦੇ ਹੁੰਦੇ ਆ।
ਅਗਰ ਪੰਜਾਬ ਨੂੰ ਬਚਾਉਣਾ ਤੇ ਮੈਂ NJP ਦੇ ਲੋਕੋ, ਨੈਸ਼ਨਲਿਸਟ ਜਸਟਿਸ ਪਾਰਟੀ ਦੇ ਲੋਕੋ, ਤੁਹਾਨੂੰ ਇੱਕ ਹੋਣਾ ਪਊਗਾ। ਸਾਰੀਆਂ ਕਿਸਾਨ ਜਥੇਬੰਦੀਆਂ, ਸਾਰੀਆਂ ਮਜ਼ਦੂਰ ਜਥੇਬੰਦੀਆਂ, ਸਾਰੀਆਂ ਵਪਾਰਕ ਜਥੇਬੰਦੀਆਂ, ਸਾਰੇ ਛੋਟੇ ਦੁਕਾਨਦਾਰ ਨੇ, ਸਾਰੇ ਜਿੰਨੇ ਵੀ ਲੋਕ ਨੇ, ਟਰਾਂਸਪੋਰਟਰ ਨੇ, ਇਹ ਹੈ ਉਹ, ਜਿੰਨੇ ਵੀ ਲੋਕ ਨੇ, ਮੈਂ ਉਹਨਾਂ ਨੂੰ ਇੱਕ ਅਪੀਲ ਕਰਾਂਗਾ ਕਿ ਇਕੱਠੇ ਹੋ ਜਾਓ। ਔਰ ਮੈਂ ਸਿੱਧੇ ਲਫ਼ਜ਼ਾਂ 'ਚ ਕਹਾਂਗਾ ਕਿ ਤੁਸੀਂ ਨੈਸ਼ਨਲਿਸਟ ਜਸਟਿਸ ਪਾਰਟੀ NJP ਦੇ ਝੰਡੇ ਥੱਲੇ ਇਕੱਠੇ ਹੋ ਜਾਓ ਤੇ ਪੰਜਾਬ ਨੂੰ ਅਸੀਂ ਬਚਾ ਸਕਦੇ ਹਾਂ। ਅਦਰਵਾਈਜ਼ ਇਸ ਤੋਂ ਇਲਾਵਾ ਕੋਈ ਰਸਤਾ ਨਹੀਂ ਹੈ। ਇਹ ਜਿੰਨੀਆਂ ਵੀ ਗੱਲਾਂ ਨਿਕਲਦੀਆਂ ਨੇ, ਇਹਨਾਂ ਦਾ ਕੋਈ ਪਤਾ ਨਹੀਂ ਆ। ਦੇਖੋ ਨਾ, ਇਹਦਾ ਸਿੱਧੂ ਵਾਲੇ ਗੱਲ ਦੇ ਵਿੱਚ ਕਦੀ ਭਾਜਪਾ, ਕਦੀ ਕਾਂਗਰਸ, ਕਦੀ ਜੇ, ਕਦੀ ਉਹ, ਕਦੀ ਝਾੜੂ। ਇਹ ਸ਼ਾਮ ਨੂੰ ਗਲਾਸੀ ਇਕੱਠੇ ਮਾਰਦੇ ਹੈਗੇ ਆ ਔਰ ਇੱਕ ਦੂਜੇ ਨੂੰ ਇਹ ਜਿਹੜੇ ਇਹਨਾਂ ਦੇ ਬਿਊਰੋਕ੍ਰੇਸੀ ਹੈਗੀ ਆ, ਉਹਨਾਂ ਨੂੰ ਇਹਨਾਂ ਨੇ ਡੰਮੀ ਬਣਾਇਆ ਹੋਇਆ, ਯੂਜ਼ ਐਂਡ ਥਰੋ ਵਾਲੇ ਹੈਗੇ ਨੇ, ਟਿਸ਼ੂ ਪੇਪਰ ਬਣਾਏ ਹੋਏ ਨੇ ਉਹਨਾਂ ਨੇ। ਤੇ ਕੀਤਾ ਤੇ ਆਪਣਾ ਕੰਮ ਕੱਢਿਆ ਤੇ ਗਿਆ, ਮੁੜ ਕੇ ਉਹ ਵਿਚਾਰੇ ਧੱਕੇ ਖਾਂਦੇ ਫਿਰਦੇ ਆ, ਸਮਾਜ ਚ ਅਲੱਗ ਥਲੱਗ ਹੋ ਜਾਂਦੇ ਆ। ਸੋ NJP ਦੇ ਲੋਕਾਂ ਦਾ ਇੱਕ ਬਹੁਤ ਵੱਡਾ ਬਣ ਜਾਂਦਾ ਹੈਗਾ, ਜ਼ਿੰਮੇਵਾਰੀ ਬਣ ਜਾਂਦੀ ਹੈ ਪੰਜਾਬ ਨੂੰ ਬਚਾਉਣ ਦੀ। ਮੈਂ ਆਸ ਕਰਦਾ ਹੈਗਾ ਕਿ ਅਸੀਂ ਇਸ ਮਿਸ਼ਨ ਦੇ ਵਿੱਚ ਕਾਮਯਾਬ ਹੋਵਾਂਗੇ। ਇਹਦਾ ਸਾਡੇ ਕੋਲ ਇੱਕ ਸਾਲ ਹੈਗਾ, ਇਹਦੇ ਵਿੱਚ ਅਸੀਂ ਪੂਰਨ ਤੌਰ ਤੇ ਮਿਹਨਤ ਕਰੀਏ ਔਰ ਪੰਜਾਬ ਨੂੰ ਬਚਾਈਏ। ਇਹੀ ਮੇਰਾ ਜਿਹੜਾ ਕਹਿਣਾ ਹੈਗਾ। ਇਹ ਤੇ ਜੋ ਮੈਂ ਦੇਖਿਆ ਹੈਗਾ ਕਿ ਜੋ ਆ ਸਟੇਟਮੈਂਟਾਂ ਆ ਰਹੀਆਂ ਨੇ, ਚਾਹੇ ਉਹ ਸਿੱਧੂ ਦੀ ਮਿਸਿਸ ਦੀਆਂ ਆ ਰਹੀਆਂ ਨੇ, ਦੂਸਰੀਆਂ ਚੌਥੀਆਂ ਆ ਰਹੀਆਂ ਨੇ, ਲੇਕਿਨ ਕਿਤੇ ਨਾ ਕਿਤੇ ਕੋਈ ਗੱਲ ਤਾਂ ਹੁੰਦੀ ਹੈ ਤੇ ਤਾਂ ਹੀ ਆਉਂਦੀ ਹੈ ਨਾ। ਸੋ ਆਓ ਬਚਾਈਏ ਪੰਜਾਬ ਨੂੰ। ਅਫਸਰਸ਼ਾਹੀ ਨੂੰ ਮੈਂ ਅਪੀਲ ਕਰੂੰਗਾ, ਤੁਸੀਂ ਆਪਣਾ ਫਰਜ਼ ਪਛਾਣੋ। ਧੰਨਵਾਦ।